ਸਾਥੀਓ, ਜਿਹੜਾ ਲਿੰਕ ਨੂੰ ਵੱਧ ਤੋਂ ਵੱਧ ਜਿਹੜਾ ਗਰੁੱਪਾਂ ਦੇ ਵਿੱਚ ਸ਼ੇਅਰ ਕਰ ਦਿਓ, ਤਾਂ ਜੋ ਜ਼ਿਆਦਾ ਤੋਂ ਜ਼ਿਆਦਾ ਸਾਥੀਆਂ ਤੱਕ ਜਿਹੜੀ ਆਪਣੀ ਗੱਲਬਾਤ ਆ ਸਾਥੀ ਜਿਹੜੀ ਉਹ ਪਹੁੰਚ ਸਕੇ। ਸਾਥੀਓ, ਜਿਹੜਾ ਲਿੰਕ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਇੱਕ ਅੱਧਾ ਮਿੰਟ ਦਾ ਸਮਾਂ ਲੈਂਦੇ ਹਾਂ ਆਪਾਂ, ਤਾਂ ਜੋ ਜ਼ਿਆਦਾ ਤੋਂ ਜ਼ਿਆਦਾ ਸਾਥੀਆਂ ਤੱਕ ਆਪਣੀ ਜਿਹੜੀ ਤੇਈ ਸੌ ਚੌਂਹਠ ਭਰਤੀ ਨਾਲ ਜਿਹੜੀ ਸੰਬੰਧਿਤ ਜਾਣਕਾਰੀ ਹੈ ਸਾਥੀਆਂ ਤੱਕ ਜਿਹੜੀ ਪਹੁੰਚ ਸਕੇ। ਤੇਈ ਸੌ ਚੌਂਹਠ ਅਧਿਆਪਕ ਸਾਥੀਓ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਣੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਅਧਿਆਪਕ ਸਾਥੀਓ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਈਟੀਟੀ ਤੇਈ ਸੌ ਚੌਂਹਠ ਭਰਤੀ ਦੀ ਪੈਰਵਾਈ ਲਗਾਤਾਰ ਈਟੀਟੀ ਤੇਈ ਸੌ ਚੌਂਹਠ ਬੇਰੁਜ਼ਗਾਰ ਅਧਿਆਪਕ ਯੂਨੀਅਨ ਪੰਜਾਬ ਸਾਥੀਓ ਜਿਹੜੀ ਲਗਾਤਾਰ ਕਰ ਰਹੀ ਆ, ਔਰ ਅ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਜੋ ਆਪਣੇ ਈਟੀਟੀ ਤੇਈ ਸੌ ਚੌਂਹਠ ਅਧਿਆਪਕ ਯੂਨੀਅਨ ਪੰਜਾਬ ਵੱਲੋਂ ਜੋ ਅਠਾਈ ਤਰੀਕ ਦਾ ਜਿਹੜਾ ਧਰਨਾ ਅਨਾਉਂਸ ਕੀਤਾ ਗਿਆ ਸੀ ਡੀਪੀਆਈ ਮੋਹਾਲੀ ਵਿਖੇ, ਤਾਂ ਬਹੁਤ ਸਾਰੇ ਸਾਥੀਆਂ ਦੇ ਵਿੱਚ ਉਤਸ਼ਾਹ ਸੀ। ਬਹੁਤ ਸਾਰੇ ਸਾਥੀ ਜਿਹੜੇ ਚਾਹੁੰਦੇ ਨੇ ਕਿ ਜਲਦੀ ਭਰਤੀ ਪ੍ਰੋਸੈਸ ਆ ਜਿਹੜਾ ਸ਼ੁਰੂ ਹੋਵੇ, ਅ, ਜਿਹੜੀ ਭਰਤੀ ਹੈ ਜਿਹੜੀ ਸਾਡੇ ਸਾਥੀਆਂ ਨੂੰ ਜਿਹੜਾ ਰੁਜ਼ਗਾਰ ਹੈ ਜਲਦੀ ਮਿਲੇ। ਤਾਂ ਬੜੇ ਚਾਵਾਂ ਦੇ ਨਾਲ ਜਿਹੜਾ ਸਾਡੇ ਸਾਥੀ ਸੀਗੇ, ਉਹ ਜਿਹੜੇ ਘਰਾਂ ਦੇ ਵਿੱਚੋਂ ਬਾਹਰ ਨਿਕਲ ਕੇ ਅੱਜ ਹੀ ਜਿਹੜਾ ਮੋਹਾਲੀ ਵਿਖੇ ਜਿਹੜਾ ਪਹੁੰਚੇ, ਵਿੱਚੋਂ ਨਿਕਲੇ ਰਹੇ ਨੇ ਜਾਂ ਜਿਨ੍ਹਾਂ ਨੇ ਸਵੇਰ ਦਾ ਪ੍ਰੋਗਰਾਮ ਬਣਾਇਆ ਹੋਇਆ ਸੀ, ਤਾਂ ਉਹਨਾਂ ਹੀ ਸਾਰੇ ਸਾਥੀਆਂ ਦਾ ਅਸੀਂ ਹੱਥ ਜੋੜ ਕੇ ਪੂਰੀ ਦੀ ਪੂਰੀ ਈਟੀਟੀ ਤੇਈ ਸੌ ਚੌਂਹਠ ਬੇਰੁਜ਼ਗਾਰ ਅਧਿਆਪਕ ਯੂਨੀਅਨ ਪੰਜਾਬ ਵੱਲੋਂ ਉਹਨਾਂ ਦਾ ਜਿੱਥੇ ਅਸੀਂ ਧੰਨਵਾਦ ਕਰਦੇ ਹਾਂ, ਤਾਂ ਸਾਥੀਓ ਲਗਾਤਾਰ ਅ, ਜਿਹੜਾ ਪ੍ਰਸ਼ਾਸਨ ਆ ਉਹ ਸਾਡੇ ਨਾਲ ਜਿਹੜਾ ਲਗਾਤਾਰ ਜਿਹੜਾ ਅ, ਸੰਪਰਕ ਦੇ ਵਿੱਚ ਸੀਗਾ ਕਿ ਜਿਹੜਾ ਤੁਸੀਂ ਪ੍ਰੋਟੈਸਟ ਆ ਜਿਹੜਾ ਕਿਸੇ ਵੀ ਤਰੀਕੇ ਨਾਲ ਜਿਹੜਾ ਤੁਸੀਂ ਜਿੱਦਾਂ ਦੀ ਤੁਹਾਡੀ ਕੋਈ ਡਿਮਾਂਡ ਹੈ, ਉਸ ਤਰੀਕੇ ਨਾਲ ਜਿਹੜੀ ਕਿ ਗੱਲਬਾਤ ਆ ਤੁਸੀਂ ਦੱਸੋ, ਅਸੀਂ ਜਿਹੜਾ ਤੁਹਾਡਾ ਜਿਹੜਾ ਜਰੀਆ ਉਹ ਅਸੀਂ ਰਸਤੇ ਰਾਹੀਂ ਜਿਹੜਾ ਉਹ ਗੱਲਬਾਤ ਆ ਜਿਹੜੀ ਅਸੀਂ ਕਲੀਅਰ ਕਰੀਏ। ਤਾਂ ਸਵੇਰ ਤੋਂ ਹੀ ਜਿਹੜਾ ਰਾਬਤਾ ਸਾਥੀ ਬਣਾਉਣ ਦੀ ਕੋਸ਼ਿਸ਼ ਕਰ ਰਹੇ ਸੀ, ਤਾਂ ਹੁਣ ਕੁਝ ਸਮਾਂ ਪਹਿਲਾਂ ਹੀ ਜਿਹੜਾ ਪ੍ਰਸ਼ਾਸਨ ਦੇ ਨਾਲ ਇੱਕ ਲਿਖਤੀ ਅ, ਜਿਹੜਾ ਭਰੋਸਾ ਜਿਹੜਾ ਸਾਥੀਓ ਜਿਹੜਾ ਮਿਲਿਆ ਹੈਗਾ, ਕਿਉਂਕਿ ਸਾਥੀਓ ਚਾਹੇ ਆਪਾਂ ਉੱਥੇ ਪ੍ਰੋਟੈਸਟ ਲਗਾਉਂਦੇ ਆ, ਚਾਹੇ ਆਪਾਂ ਮ, ਜਿਹੜੀ ਆਪਣੀ ਇਸ ਤਰੀਕੇ ਨਾਲ ਜਿਹੜਾ ਹੈਗਾ ਰਾਬਤਾ ਜਿਹੜਾ ਪ੍ਰਸ਼ਾਸਨ ਦੇ ਨਾਲ ਬਣਾ ਰਹੇ ਆ, ਤਾਂ ਐਂਡ ਪੈਂਡ ਦੇ ਉੱਤੇ ਜਿਹੜਾ ਕਿਤੇ ਨਾ ਕਿਤੇ ਜਿਹੜਾ ਆਪਣਾ ਮਸਲੇ ਦਾ ਹੱਲ ਆ ਸਾਥੀਓ, ਉਹ ਨਿਕਲਣਾ ਕਿਤੇ ਨਾ ਕਿਤੇ ਟੇਬਲ ਟਾਕ ਦੇ ਉੱਤੇ ਆ। ਤਾਂ ਫਿਲਹਾਲ ਸਾਥੀਓ ਸਾਨੂੰ ਅ, ਜੋ ਤਿੰਨ ਸਤੰਬਰ ਦੋ ਹਜ਼ਾਰ ਪੱਚੀ, ਤਿੰਨ ਸਤੰਬਰ ਦੋ ਹਜ਼ਾਰ ਪੱਚੀ ਦੀ ਜਿਹੜੀ ਰਿਟਨ ਜਿਹੜੀ ਮੀਟਿੰਗ ਆ ਸਾਥੀਓ, ਉਹ ਮਾਨਯੋਗ ਪ੍ਰਮੁੱਖ ਸਕੱਤਰ ਐਜੂਕੇਸ਼ਨ ਸੈਕਟਰੀ ਸਾਹਿਬ ਨਾਲ ਜਿਹੜੀ ਸਾਨੂੰ ਸਾਥੀਓ ਜਿਹੜੀ ਮਿਲ ਚੁੱਕੀ ਆ। ਤਾਂ ਮਸਲੇ ਦਾ ਹੱਲ ਸਾਡਾ ਸਾਥੀਓ ਟੇਬਲ ਟਾਕ ਦੇ ਉੱਤੇ ਹੋਣਾ। ਸੋ ਜਿੰਨੇ ਵੀ ਸਾਡੇ ਸਾਥੀ ਜਿਹੜੇ ਚਾਹੇ ਪਹੁੰਚ ਚੁੱਕੇ ਨੇ ਸਾਡੇ ਸਾਥੀ ਮੋਹਾਲੀ ਵਿਖੇ ਜਾਂ ਰਸਤੇ ਦੇ ਵਿੱਚ ਨੇ ਜਾਂ ਜਿਨ੍ਹਾਂ ਨੇ ਮਾਰਨਿੰਗ ਟਾਈਮ ਪਹੁੰਚਣਾ ਸੀਗਾ, ਤਾਂ ਅਸੀਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਤੇ ਇੱਕ ਤੁਸੀਂ ਸਾਡੇ ਛੋਟੇ ਜਿਹੇ ਸੱਦੇ ਦੇ ਉੱਤੇ ਤੁਸੀਂ ਜਿਹੜਾ ਇਸ ਕਾਲ ਦਾ ਜਿਹੜਾ ਹਿੱਸਾ ਬਣਦੇ ਹੋ, ਕਿਉਂਕਿ ਆਪਣਾ ਮਕਸਦ ਸਾਥੀਓ ਤੇਈ ਸੌ ਚੌਂਹਠ ਭਰਤੀ ਨੂੰ ਪੂਰਾ ਕਰਵਾਉਣਾ। ਤਾਂ ਜਿਵੇਂ ਹੀ ਸਾਥੀਓ ਜਿਹੜਾ ਦੁਪਹਿਰ ਦਾ ਲਾਈਵ ਹੋਣ ਤੋਂ ਬਾਅਦ ਜਿਹੜਾ ਗਰੁੱਪਾਂ ਦੇ ਵਿੱਚ ਜਿਹੜੀ ਖਲਬਲੀ ਜਿਹੜੀ ਦੇਖਣ ਨੂੰ ਮਿਲੀ ਕਿ ਲਗਾਤਾਰ ਕਾਫੀ ਤਰ੍ਹਾਂ ਦੇ ਜਿਹੜੇ ਮੈਸੇਜ, ਕਾਫੀ ਜਿਹੜੇ ਐਲੀਗੇਸ਼ਨਸ ਕਹਿ ਲਈਏ ਆਪਾਂ, ਜਥੇਬੰਦੀ ਦੇ ਉੱਤੇ ਲੱਗੇ ਕਿ ਸਾਡੇ ਜਿਹੜੇ ਫੰਡ ਮੋੜ ਦਿਓ, ਕਿ ਅਸੀਂ ਫੰਡ ਦੇ ਕੇ ਜਿਹੜਾ ਜਥੇਬੰਦੀ ਨੂੰ ਬਹੁਤ ਵੱਡੀਆਂ ਜਿਹੜੀਆਂ ਗਲਤੀਆਂ ਅਸੀਂ ਕਰ ਲਈਆਂ, ਕਿ ਜਥੇਬੰਦੀ ਹੈ ਜਿਹੜੀ ਭਰਤੀ ਨੂੰ ਰੋਕਣ ਵਾਲੇ ਪਾਸੇ ਹੋ ਗਈ, ਜਥੇਬੰਦੀ ਐਂ ਕਰਦੀ ਹੈ, ਜਥੇਬੰਦੀ ਉਹ ਐਂ ਕਰਦੀ ਆ। ਤਾਂ ਮੈਂ ਇੱਥੇ ਸਾਰੇ ਹੀ ਸਾਥੀਆਂ ਨੂੰ ਇੱਕ ਗੱਲ ਕਹਿਣੀ ਚਾਹਣਾ ਕਿ ਸਾਥੀਓ, ਅ, ਇੱਕ ਸਮਾਂ ਸੀਗਾ ਜਦੋਂ ਕੋਈ ਤੇਈ ਸੌ ਚੌਂਹਠ ਭਰਤੀ ਦਾ ਕੋਈ ਨਾਮ ਤੱਕ ਨਹੀਂ ਸੀ ਲੈਂਦਾ ਕਿ ਤੇਈ ਸੌ ਚੌਂਹਠ ਭਰਤੀ ਕੋਈ ਹੈ।
ਮੇਰੇ ਉਹਨਾਂ ਸਾਥੀਆਂ ਨੂੰ ਸਵਾਲ ਨੇ ਜਿਹੜੇ ਸਾਡੇ ਸਾਥੀ ਸਵਾਲ ਕਰਦੇ ਨੇ ਕਿ ਇਹਨਾਂ ਸਾਥੀਆਂ ਦੀ ਮਿੱਟੀ ਪਲੀਤ ਹੋਵੇ, ਇਹ ਹੋਵੇ ਜਾਂ ਉਹ ਹੋਵੇ, ਬੜਾ ਪਤਾ ਨਹੀਂ ਜਿੱਦਾਂ ਦੀ ਮਾਨਸਿਕਤਾ ਹੁੰਦੀ ਆ, ਉਹ ਆਪਣੀ ਮਾਨਸਿਕਤਾ ਉਹ ਕਿਤੇ ਨਾ ਕਿਤੇ ਉੱਦਾਂ ਦੀ ਦੁਹਰਾ ਦਿੰਦੇ ਨੇ, ਦੱਸ ਦੱਸ ਦਿੰਦੇ ਨੇ ਕਿ ਉਹਨਾਂ ਦੇ ਪੇਰੈਂਟਸ ਨੇ ਉਹਨਾਂ ਨੂੰ ਕਿੱਦਾਂ ਦੇ ਸੰਸਕਾਰ ਆ ਜਿਹੜੇ ਕਿਤੇ ਨਾ ਕਿਤੇ ਦਿੱਤੇ ਨੇ। ਤਾਂ ਮੈਂ ਇਹਨਾਂ ਸਾਥੀਆਂ ਨੂੰ ਪੁੱਛਣਾ ਵੀ ਜਿੱਦਾਂ ਦੇ ਮੈਸੇਜ ਸਾਥੀ ਗਰੁੱਪਾਂ ਦੇ ਵਿੱਚ ਕਰਦੇ ਨੇ ਕਿ ਇੱਕ ਸਮਾਂ ਸੀਗਾ ਕਿ ਕਿਸੇ ਨੂੰ ਤੇਈ ਸੌ ਚੌਂਹਠ ਭਰਤੀ ਦਾ ਕੋਈ ਨਾਮੋ ਨਿਸ਼ਾਨ ਨਹੀਂ ਸੀ ਪਤਾ ਕਿ ਤੇਈ ਸੌ ਚੌਂਹਠ ਭਰਤੀ ਕੋਈ ਹੈ। ਭਰਤੀ ਸਿੰਗਲ ਬੈਂਚ ਦੇ ਉੱਤੇ ਸੀ, ਡਬਲ ਬੈਂਚ ਦੇ ਉੱਤੇ ਲੜੀ ਗਈ ਲੜਾਈ, ਬੜਾ ਕੁਝ ਹੋਇਆ। ਸਾਥੀਆਂ ਨੇ ਆਪਣਾ ਘਰ-ਬਾਰ ਲਗਾ ਕੇ, ਘਰਾਂ ਦੇ ਵਿੱਚੋਂ ਪਤਾ ਨਹੀਂ ਕਿੰਨਾ ਕੁ ਪੈਸਾ ਖਰਚ ਕਰਕੇ ਕਹਿ ਲਈਏ, ਆਪਣੇ ਰੁਜ਼ਗਾਰ ਛੱਡ ਕੇ, ਅਸੀਂ ਖੁਦ ਆਪਣੀਆਂ ਤੀਹ ਤੀਹ ਪੈਂਤੀ ਪੈਂਤੀ ਹਜ਼ਾਰ ਦੀਆਂ ਨੌਕਰੀਆਂ ਛੱਡ ਕੇ ਅਸੀਂ ਜਿਹੜਾ ਇਸ ਭਰਤੀ ਦੇ ਉੱਤੇ ਜਿਹੜਾ ਸਮਾਂ ਲਗਾਇਆ। ਔਰ ਅੱਜ ਜਿਹੜੇ ਕੁਝ ਸ਼ਰਾਰਤੀ ਅਨਸਰ ਕਹਾਂ ਮੈਂ, ਚਾਹੇ ਮੈਂ ਘਟੀਆ ਮਾਨਸਿਕਤਾ ਦੇ ਲੋਕ ਕਹਾਂ, ਉਹ ਕੇਡਰ ਨਹੀਂ ਹੈਗਾ ਜੋ ਐਦਾਂ ਦੇ ਵਰਡਿੰਗ ਜੋ ਕਹਿੰਦਾ ਨਾ ਅੱਜ ਵੀ ਇਹਨਾਂ ਦੀ ਮਿੱਟੀ ਪਲੀਤ ਹੋਵੇ। ਸਾਥੀ, ਜਿਨ੍ਹਾਂ ਦੀ ਮਿੱਟੀ ਪਲੀਤ ਹੁੰਦੀ ਹੈ ਤਾਂ ਉਹਨਾਂ ਨੂੰ ਪੁੱਛ ਕੇ ਦੇਖੋ ਵੀ ਵਰਡ ਕਿੱਦਾਂ ਦੇ ਹੁੰਦੇ ਆ। ਥੋੜ੍ਹੀ ਜਿਹੀ ਆਪਦੀ ਮਾਨਸਿਕਤਾ ਨੂੰ ਕਿਤੇ ਨਾ ਕਿਤੇ ਤੁਹਾਨੂੰ ਬਦਲਣ ਦੀ ਲੋੜ ਆ। ਜੇਕਰ ਅੱਜ ਇਹ ਧਰਨਾ ਲਗਾਇਆ ਜਾ ਰਿਹਾ ਸੀਗਾ, ਇਹ ਕਿਸੇ ਨੂੰ ਰੋਕਣ ਦੇ ਲਈ ਨਹੀਂ, ਕਿਉਂਕਿ ਧਰਨਿਆਂ ਦੇ ਰਾਹੀਂ ਹੀ ਜਿਹੜਾ ਹੈ ਅਗਲੀ ਪ੍ਰੋਸੈਸ ਨੇ, ਅਗਲੀ ਭਰਤੀ ਪ੍ਰੋਸੈਸ ਨੇ, ਸਿਸਟਮ ਨੇ ਜਿਹੜਾ ਲਗਾਤਾਰ ਚੱਲਣਾ। ਜੇਕਰ ਆਪਾਂ ਕਹਿ ਲਈਏ ਵੀ ਲਿਸਟ ਪੈਣ ਨਾਲ ਹੀ ਸਾਡੀ ਜੁਆਇਨਿੰਗ ਹੋ ਜੂਗੀ, ਸਾਥੀਓ ਅਜਿਹਾ ਕੁਝ ਵੀ ਨਹੀਂ ਹੋਣ ਵਾਲਾ। ਜੇਕਰ ਅਜਿਹਾ ਕੁਝ ਹੋਣ ਵਾਲਾ ਹੁੰਦਾ ਤਾਂ ਆਪਾਂ ਜਿਹੜਾ ਪਹਿਲੀ ਲਿਸਟ ਵਾਲੇ ਸਾਡੇ ਸਾਥੀਆਂ ਨੂੰ ਜੁਆਇਨ ਕਰਵਾਇਆ, ਉਹ ਸਾਡੇ ਸਾਥੀ ਪਹਿਲੇ ਸਤੰਬਰ ਦੇ ਵਿੱਚ ਆਪਾਂ ਜਿਹੜਾ ਵੀਹ ਅਗਸਤ ਨੂੰ ਆਪਾਂ ਪ੍ਰੋਟੈਸਟ ਸ਼ੁਰੂ ਕੀਤੇ, ਲਿਸਟ ਆ ਚੁੱਕੀ ਸੀ, ਤਾਂ ਜੁਆਇਨਿੰਗ ਕਦੋਂ ਹੋਈ? ਟੇਬਲ ਟਾਕ ਪਤਾ ਨਹੀਂ ਕਿੰਨੇ ਕੁ ਹੋਏ। ਜੇਕਰ ਅੱਜ ਭਰਤੀ ਪ੍ਰੋਸੈਸ ਨੂੰ ਜਲਦੀ ਸ਼ੁਰੂ ਕਰਵਾਉਣ ਦੇ ਲਈ ਇੱਕ ਧਰਨਾ ਅਨਾਉਂਸ ਕੀਤਾ ਜਾਂਦਾ ਜਾਂ ਟੇਬਲ ਟਾਕ ਦੀ ਗੱਲ ਕੀਤੀ ਜਾਂਦੀ ਆ, ਤਾਂ ਇਹਦੇ ਵਿੱਚ ਮੈਨੂੰ ਇੱਕ ਗੱਲ ਦੱਸੋ ਕਿ ਗਲਤ ਕੀ ਆ? ਤਾਂ ਜਥੇਬੰਦੀ ਦੇ ਉੱਤੇ ਜਿਹੜਾ ਨਾਲ ਦੀ ਨਾਲ ਐਲੀਗੇਸ਼ਨ ਧਰ ਦੇਣਾ ਕਿ ਭਰਤੀ ਪ੍ਰੋਸੈਸ ਨੂੰ ਰੋਕਣ ਦੇ ਲੱਗੀ ਹੋਈ ਆ, ਤਾਂ ਅਸੀਂ ਪਹਿਲਾਂ ਵੀ ਇੱਕੋ ਹੀ ਗੱਲ ਕਹਿੰਦੇ ਕਿ ਜਿਹੜੀ ਭਰਤੀ ਨੂੰ ਜੇ ਕਹਿੰਦੇ ਹੁੰਦੇ ਨਾ, ਜਦੋਂ ਇੱਕ ਮਾਂ ਨੇ ਇੱਕ ਬੱਚੇ ਨੂੰ ਜਨਮ ਦਿੱਤਾ ਹੁੰਦਾ ਨਾ, ਤਾਂ ਉਹ ਕਦੇ ਮਾਂ ਆਪਣੇ ਬੱਚੇ ਦਾ ਕਦੇ ਮਾੜਾ ਨਹੀਂ ਕਰ ਸਕਦੀ। ਅਸੀਂ ਇਸ ਭਰਤੀ ਨੂੰ ਆਪਦੀ ਇੱਕ ਮਾਂ ਮੰਨਦੇ ਹਾਂ ਕਿ ਇਸ ਭਰਤੀ ਨੂੰ ਇੰਨੇ ਇੱਕ ਦੁੱਖਾਂ ਤਕਲੀਫਾਂ ਦੇ ਵਿੱਚੋਂ ਕੱਢ ਕੇ ਲੈ ਕੇ ਆਏ ਹਾਂ ਕਿ ਤੁਸੀਂ ਸਾਥੀ ਹੈ ਜਿਹੜਾ ਸੋਚ ਤੋਂ ਪਰੇ ਹੈ, ਸੋਚਣ ਤੋਂ ਵੀ ਤੁਹਾਡੇ ਪਰੇ ਹੈ ਵੀ ਕਿੰਨਾ ਹਾਲਾਤਾਂ ਦੇ ਵਿੱਚ ਅਸੀਂ ਭੁੱਖੇ ਭਾਣੇ ਰਹਿ ਕੇ ਮੀਟਿੰਗਾਂ ਚਾਹੇ ਤਰੀਕਾਂ ਦੀ ਗੱਲ ਕਰ ਲਈਏ, ਅਸੀਂ ਰਹਿ ਕੇ ਇਸ ਭਰਤੀ ਨੂੰ ਇਸ ਮੋਮੈਂਟ ਤੱਕ ਲੈ ਕੇ ਆਏ ਹਾਂ। ਤਾਂ ਸਾਥੀਓ, ਜਿਹੜੀ ਟੇਬਲ ਟਾਕ ਦੇ ਨਾਲ ਹੀ ਜਿਹੜਾ ਭਰਤੀ ਪ੍ਰੋਸੈਸ ਨੇ ਸਾਥੀਓ ਉਹ ਲਗਾਤਾਰ ਜਿਹੜਾ ਚੱਲਣਾ ਆ। ਅਗਰ ਕੋਈ ਧਰਨੇ ਦੀ ਕਾਲ ਦਿੱਤੀ ਜਾਂਦੀ ਆ ਜਾਂ ਟੇਬਲ ਟਾਕ ਦੀ ਗੱਲ ਕੀਤੀ ਜਾਂਦੀ ਆ, ਤਾਂ ਉੱਥੇ ਇਸ ਗੱਲ ਦੇ ਨਾਲ ਜੋੜਨਾ ਕਿ ਇਹ ਭਰਤੀ ਨੂੰ ਰੋਕਣ ਦੇ ਵਿੱਚ ਨੇ, ਤਾਂ ਇੱਥੇ ਕਿਤੇ ਨਾ ਕਿਤੇ ਆਪਣੀ ਜਿਹੜਾ ਸੋਚਣ ਨੂੰ, ਮਾਈਂਡ ਸੈਟ ਨੂੰ ਜਿਹੜਾ ਕਿਤੇ ਨਾ ਕਿਤੇ ਬਦਲਣ ਦੀ ਲੋੜ ਆ।
ਤਾਂ ਅਸੀਂ ਇੱਕ ਗੱਲ ਹੋਰ ਕਹਿ ਦੇਣੀ ਚਾਹਣਾ, ਕਿਉਂਕਿ ਲਗਾਤਾਰ ਸਾਥੀਓ ਜਿੱਥੇ ਕਿਤੇ ਵੀ ਚਾਹੇ ਧਰਨਾ ਹੋਇਆ, ਕਿਤੇ ਵੀ ਹੋਇਆ, ਤਾਂ ਜਥੇਬੰਦੀ ਦੇ ਆਗੂ ਸਾਹਿਬਾਨ ਹਮੇਸ਼ਾ ਫਰੰਟ ਦੇ ਉੱਤੇ ਆ ਕੇ ਲੜੇ ਆ, ਚਾਹੇ ਸਾਡੇ ਤੇ ਪਰਚੇ ਹੋਣ, ਚਾਹੇ ਸਾਡੇ ਦੀ ਲਾਠੀ ਚਾਰਜ ਹੋਵੇ, ਚਾਹੇ ਕੁਝ ਵੀ ਹੋਵੇ, ਅਸੀਂ ਕਦੇ ਉਹਨਾਂ ਚੀਜ਼ਾਂ ਤੋਂ ਕਦੇ ਡਰੇ ਨਹੀਂ ਗੇ। ਪਰ ਘਰਾਂ ਦੇ ਵਿੱਚ ਬੈਠ ਕੇ ਆਪਾਂ ਇਦਾਂ ਦੇ ਮੈਸੇਜ ਪਾਉਂਦੇ ਨੇ ਤੇ ਆਪਣੇ ਕੇਡਰ ਨੂੰ ਜਿਹੜਾ ਹੈਗਾ ਨਮੋਸ਼ੀ ਦੇ ਵੱਲ ਧੱਕਣਾ ਕਿਤੇ ਨਾ ਕਿਤੇ ਜਿਹੜਾ ਬੜਾ ਮੰਦਭਾਗਾ। ਤੋਂ ਮੈਂ ਸਾਥੀਆਂ ਨੂੰ ਸਾਰਿਆਂ ਨੂੰ ਹੀ ਜਿਹੜਾ ਇੱਕ ਬੇਨਤੀ ਕਰਦਾ, ਉਮੀਦ ਕਰਦੇ ਤੁਸੀਂ ਉਸ ਦਾ ਜਿਹੜਾ ਵੱਧ ਚੜ੍ਹ ਕੇ ਜਿਹੜਾ ਵੱਧ ਚੜ੍ਹ ਕੇ ਜਿਹੜਾ ਹਿੱਸਾ ਜਿਹੜਾ ਉਸ ਦਾ ਜ਼ਰੂਰ ਬਣੋ। ਔਰ ਇੱਥੇ ਮੈਂ ਨਾਲ ਦੀ ਨਾਲ ਇੱਕ ਗੱਲ ਹੋਰ ਕਹਿਣੀ ਚਾਹਣਾ ਕਿ ਤਿੰਨ ਤਰੀਕ ਦੀ ਜੋ ਪ੍ਰਸ਼ਾਸਨ ਵੱਲੋਂ ਲਿਖਤੀ ਰੂਪ ਦੇ ਵਿੱਚ ਮੀਟਿੰਗ ਮਿਲੀ ਆ, ਅਗਰ ਕਿਸੇ ਵੀ ਕਾਰਨ ਇਹ ਮੀਟਿੰਗ ਪੋਸਟਪੋਨ ਕੀਤੀ ਜਾਂਦੀ ਆ, ਤਾਂ ਅਸੀਂ ਜਿਹੜਾ ਡੰਡੇ ਦੇ ਵਿੱਚ ਝੰਡਾ ਜਿਹੜਾ ਪਾਉਣ ਤੋਂ ਅਸੀਂ ਕਦੇ ਗੁਰੇਜ਼ ਨਾ ਪਹਿਲਾਂ ਕੀਤਾ ਤੇ ਨਾ ਅਸੀਂ ਅੱਜ ਕੀਤਾ, ਅਸੀਂ ਨਾ ਹੀ ਕਰਨਾ। ਅਸੀਂ ਤੇਈ ਸੌ ਚੌਂਹਠ ਭਰਤੀ ਨੂੰ ਜਲਦੀ ਪੂਰਾ ਕਰਵਾਉਣ ਦੇ ਲਈ ਅਸੀਂ ਕਿਸੇ ਵੀ ਹੱਦ ਤੱਕ ਜਿਹੜਾ ਸਾਥੀਓ ਜਾ ਸਕਦੇ ਹਾਂ। ਪ੍ਰਸ਼ਾਸਨ ਨੂੰ ਵੀ ਅਸੀਂ ਇਸ ਚੀਜ਼ ਦੀ ਚੇਤਾਵਨੀ ਦਿੰਦੇ ਹਾਂ, ਅਸੀਂ ਸਰਕਾਰ ਨੂੰ ਵੀ ਇਸ ਚੀਜ਼ ਦੀ ਚੇਤਾਵਨੀ ਦਿੰਦੇ ਹਾਂ ਕਿ ਸਾਡਾ ਜਿਹੜਾ ਵਰਕ ਆ ਇਸ ਭਰਤੀ ਦਾ, ਕਿਉਂਕਿ ਅਸੀਂ ਬਹੁਤ ਜ਼ਿਆਦਾ ਸਤਾਏ ਹੋਏ ਉਹ ਲੋਕ ਆ ਜਿਹੜੇ ਦੋ ਹਜ਼ਾਰ ਵੀਹ ਤੋਂ ਜਿਹੜੇ ਭਰਤੀ ਦਾ ਜਿਹੜਾ ਲਗਾਤਾਰ ਇਸ ਦਾ ਜਿਹੜਾ ਅਸੀਂ ਵੇਟ ਕਰ ਰਹੇ ਹਾਂ ਕਿ ਜਦੋਂ ਕਿੰਨੀ ਜਲਦੀ ਇਹ ਜਿਹੜੀ ਇਹ ਪੂਰੀ ਹੋਵੇ। ਤਾਂ ਸਰਕਾਰ ਨੂੰ ਇਹ ਚਾਹੀਦਾ ਕਿ ਜਲਦੀ ਇਸ ਭਰਤੀ ਦਾ ਪ੍ਰੋਸੈਸ ਪੂਰਾ ਕਰੇ, ਤਾਂ ਜੋ ਜਿਹੜਾ ਲਗਾਤਾਰ ਲੰਮੇ ਸਮੇਂ ਤੋਂ ਰੁਜ਼ਗਾਰ ਦਾ ਵੇਟ ਕਰ ਰਹੇ ਸਾਡੇ ਸਾਥੀਆਂ ਨੂੰ ਜਿਹੜਾ ਰੁਜ਼ਗਾਰ ਆ ਉਹ ਮਿਲ ਸਕੇ। ਪਰ ਇੱਥੇ ਕੇਡਰ ਨੂੰ ਵੀ ਕਿਤੇ ਨਾ ਕਿਤੇ ਸਮਝਣ ਦੀ ਲੋੜ ਹੈ ਕਿ ਲਿਸਟ ਆਊਗੀ ਤੇ ਸਾਥੀ ਜੁਆਇਨ ਵੀ ਹੋਣਗੇ, ਔਰ ਜਥੇਬੰਦੀ ਭਰਤੀ ਦੀ ਪੈਰਵਾਈ ਆ ਹਿੱਕ ਡਾਹ ਕੇ ਪਹਿਲੇ ਦਿਨ ਤੋਂ ਭਰਤੀ ਨੂੰ ਬਹਾਲੀ ਤੋਂ ਲੈ ਕੇ ਚੱਲੀ ਹੋਈ ਆ, ਔਰ ਉਨਾ ਸਮਾਂ ਭਰਤੀ ਦੇ ਲਈ ਖੜੀ ਆ ਜਿੰਨਾ ਸਮਾਂ ਇਸ ਭਰਤੀ ਆ ਸਾਥੀਓ ਕੰਪਲੀਟ ਨਹੀਂ ਹੁੰਦੀ। ਐਵੇਂ ਫਾਲਤੂ ਦੇ ਜਿਹੜੇ ਗਰੁੱਪਾਂ ਦੇ ਵਿੱਚ ਜਿਹੜਾ ਕੇਡਰ ਦੇ ਵਿੱਚ ਗੁੰਮਰਾਹ ਕਰਨ ਵਾਲੇ ਜਿਹੜੇ ਮੈਸੇਜ ਪਾਉਂਦੇ ਆ ਸਾਥੀਓ, ਉਹਨਾਂ ਤੋਂ ਕਿਤੇ ਨਾ ਕਿਤੇ ਗੁਰੇਜ਼ ਕਰੋ, ਕਿਉਂਕਿ ਬੜੇ ਸ਼ਰਾਰਤੀ ਅਨਸਰ ਆਪਣੇ ਵਿੱਚ ਹੀ ਬੈਠੇ ਹੁੰਦੇ ਨੇਗੇ, ਜਿਹੜੇ ਕਿਤੇ ਨਾ ਕਿਤੇ ਭਰਤੀ ਪ੍ਰੋਸੈਸ ਨੂੰ ਸਹੀ ਪਾਸੇ ਲੈ ਕੇ ਜਾਣ ਦੀ ਬਜਾਏ ਜਿਹੜਾ ਕੇਡਰ ਦੇ ਵਿੱਚ ਦੁਚਿੱਤੀ ਪੈਦਾ ਪੈਦਾ ਕਰਨ ਦਾ ਜਿਹੜਾ ਕੰਮ ਆ ਉਹ ਕਰਦੇ ਨੇ। ਸੋ ਫਿਲਹਾਲ ਜਿਹੜਾ ਸਾਥੀਓ ਜਿਹੜਾ ਆਪਣਾ ਤਿੰਨ ਤਰੀਕ ਜੋ ਅਠਾਈ ਤਰੀਕ ਦਾ ਜਿਹੜਾ ਪ੍ਰੋਟੈਸਟ ਸੀ ਉਹ ਇੱਕ ਵਾਰ ਸਾਥੀਓ ਜਿਹੜਾ ਪੋਸਟਪੋਨ ਕੀਤਾ ਜਾਂਦਾ, ਔਰ ਤਿੰਨ ਤਰੀਕ ਦੀ ਜਿਹੜੀ ਮੀਟਿੰਗ ਆ ਉਹ ਪ੍ਰਸ਼ਾਸਨ ਵੱਲੋਂ ਲਿਖਤੀ ਰੂਪ ਦੇ ਵਿੱਚ ਸਾਥੀਓ ਮੋਹਾਲੀ ਪ੍ਰਸ਼ਾਸਨ ਵੱਲੋਂ ਮਿਲੀ ਆ। ਸੋ ਉਮੀਦ ਕਰਦੇ ਹਾਂ ਤਿੰਨ ਤਰੀਕ ਨੂੰ ਜਿਹੜਾ ਇੱਕ ਕੁਝ ਚੀਜ਼ਾਂ ਚੰਗੀਆਂ ਨਿਕਲ ਕੇ ਆਉਣਗੀਆਂ ਜੋ ਤੇਈ ਸੌ ਚੌਂਹਠ ਭਰਤੀ ਦੇ ਹੱਕ ਦੇ ਵਿੱਚ ਹੋਣਗੀਆਂ ਔਰ ਸਾਡੇ ਸਾਥੀਆਂ ਦੇ ਹੱਕ ਦੇ ਵਿੱਚ ਹੋਣਗੀਆਂ। ਸੋ ਅਗਰ ਤਿੰਨ ਤਰੀਕ ਨੂੰ ਸਾਡਾ ਕੋਈ ਪੁਖਤਾ ਹੱਲ ਨਹੀਂ ਨਿਕਲਦਾ ਤਾਂ ਸਾਥੀਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਆਪਣੇ ਬੈਗ ਤਿਆਰ ਕਰਕੇ ਰੱਖਣ। ਸਾਡੇ ਵੱਲੋਂ ਜਿਹੜਾ ਪੱਕਾ ਮੋਰਚਾ ਜਿਹੜਾ ਸਰਕਾਰ ਦੇ ਖਿਲਾਫ, ਚਾਹੇ ਅਸੀਂ ਗੰਭੀਰਪੁਰ ਕਹਿ ਲਈਏ, ਚਾਹੇ ਅਸੀਂ ਡੀਪੀਆਈ ਦਫ਼ਤਰ ਮੋਹਾਲੀ, ਕਿਤੇ ਵੀ ਸਾਨੂੰ ਜਿਹੜਾ ਚਾਹੇ ਗੁਪਤ ਐਕਸ਼ਨ ਲਗਾਉਣਾ ਪਵੇ, ਕਿਤੇ ਵੀ ਅਸੀਂ ਉਸ ਤੋਂ ਜਿਹੜਾ ਗੁਰੇਜ਼ ਨਹੀਂ ਕਰਾਂਗੇ। ਸੋ ਕੇਡਰ ਨੂੰ ਅਸੀਂ ਹੱਥ ਜੋੜ ਕੇ ਅਪੀਲ ਕਰਦੇ ਹਾਂ ਕਿ ਤਿਆਰ ਬਰ ਤਿਆਰ ਰਹਿਣ, ਜਿੱਥੇ ਇਸ ਤੋਂ ਬਾਅਦ ਤੁਹਾਨੂੰ ਧਰਨੇ ਦੀ ਕਾਲ ਦਿੱਤੀ ਜਾਊਗੀ। ਉਮੀਦ ਕਰਦੇ ਹਾਂ ਤੁਸੀਂ ਹਿੱਕ ਡਾਹ ਕੇ ਜਥੇਬੰਦੀ ਦੇ ਨਾਲ ਜਿਹੜਾ ਜ਼ਰੂਰ ਖੜੋਗੇ। ਸੋ ਇਹਨਾਂ ਸ਼ਬਦਾਂ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ। ਧੰਨਵਾਦ ਸਰ।